ਪ੍ਰਾਣੀ ਮਿੱਤਰਾਂ ਦੀ ਆ ਮੇਲੇ ਤੋਂ ਮੋਟਰਸਾਈਕਲ ਜਿੱਤਣਾ ਹਰ ਇੱਕ ਦੀ ਰੀਜ ਹੈ ਸੁਨੀਲ ਤੰਤਾਨ ਸਾਹਿਬ ਦਾ ਮੇਰੇ ਵੀਰੋ ਪਹਿਲਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ ਆ ਜਾ ਗੋਰੀ ਓ ਸ਼ੀਰਾ ਚੱਕਲੀ ਸ਼ੇਰ ਦਾ ਚੱਕਲੀ ਸ਼ੇਰ ਦਾ ਚੱਕਲੀ ਸ਼ੇਰ ਦਾ ਓ ਸ਼ੀਰਾ ਮੇਰੇ ਵੀਰੋ ਆ ਚੱਕ ਅਲੀ ਸ਼ੇਰ ਦਾ ਪੁਆਇੰਟ ਮੇਰੇ ਵੀਰੋ ਕੀ ਹੱਥ ਦੇ ਵਿੱਚ ਇੱਕ ਪਾਸੇ ਘਾਂਗੇ ਦੀ ਟੀਮ ਇਹ ਟੀਮ ਪੁੱਜ ਗਈ ਹੈ ਮੇਨ ਰੋਡ ਵਾਲੀ ਸਾਈਡ ਤੇ ਦੂਸਰੇ ਪਾਸੇ ਮੇਰੇ ਵੀਰ ਦੰਤਾਨ ਸਾਹਿਬ ਪਰ ਆਹ ਕਿੰਦੇ ਵੀ ਸ਼ੀਰਾ ਪੁਆਇੰਟ ਆਪਣੇ ਖਾਤੇ ਦੇ ਵਿੱਚ ਚੱਕ ਅਲੀ ਸ਼ੇਰ ਦਾ ਮਲਕੀਤ ਫਿਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਅੱਗੇ ਵੱਲ ਨੂੰ ਵੱਧਦਾ ਹੋਇਆ ਬੈਸਟਨ ਦੇ ਲਈ ਮੋਟਰਸਾਈਕਲ ਹੋਣੇ ਆ ਮੇਰੇ ਵੀਰੋ ਇਹ ਸਾਡੇ ਚਗਬੀਤ ਸਿੰਘ ਜੀ ਸਰਪੰਚ ਸੁਮੱਚੇ ਬੈਲੀ ਪਰਿਵਾਰ ਵੱਲਿਓ ਬਰਾਣ ਪਰਿਵਾਰ ਵੱਲਿਓ ਹੋਣੇ ਆ ਮੇਰੇ ਵੀਰੋ ਵੱਡੇ ਸਹਿਯੋਗ ਨੇ ਇਹਨਾਂ ਪਰਿਵਾਰਾਂ ਵੱਲਿਓ ਇਹਨਾਂ ਮੇਰੇ ਵੀ ਖਿਡਾਰੀਆਂ ਦੇ ਲਈ ਪਰ ਖੇਡ ਮੈਦਾਨ ਦੇ ਵਿੱਚ ਮਲਕੀਤ ਦੀ ਰੇ ਪੁਆਇੰਟ ਪੁਆਇੰਟ ਧਾਵੀ ਦੇ ਖਾਤੇ ਗੁੱਡ ਜਜਮੈਂਟ ਪੁਆਇੰਟ ਬਲਕੀਦੇ ਖਾਤੇ ਲੈ ਵੀ ਲੱਖੀ ਭਾਈ ਚੱਕ ਮੈਕ ਸ਼ੀਰਾ ਮੈਂ ਪਹਿਲਾਂ ਕਿਹਾ ਵੀ ਮਾਨਸਾ ਜ਼ਿਲ੍ਹੇ ਵਿੱਚ ਜਨਮਿਆ ਅਨਮੋਲ ਹੀਰਾ ਖੇਡਦਾ ਦਲੇਰੀ ਦੀ ਖੇਡ ਚੱਕਾਂ ਵਾਲਾ ਸ਼ੀਰਾ ਚੱਕਾਂ ਵਾਲਾ ਸ਼ੀਰਾ ਚਿੱਤੀ ਆਫਟਰ ਧੂਰੇ ਦੇ ਵਿੱਚੋਂ ਗੱਲਾਂ ਕਰਾਈਆਂ ਦੀਪਕ ਹੈ ਇਧਰ ਮੋਟਰਸਾਈਕਲ ਚਿਤਣ ਲਈ ਸ਼ੀਰਾ ਵੀ ਫਿਰਦਾ ਔਰ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ ਕਰਕੇ ਗੁਰਾਂ ਨੂੰ ਯਾਦ ਧਾੜੀ ਦਿੰਦੇ ਮੱਥਾ ਟੇਕ ਜਿਸ ਜਾਫੀ ਪਕੜ ਬਣਾਈ ਲਾਵੇ ਧਾੜੀ ਦੀ ਬ੍ਰੇਕ ਜਿੱਥੇ ਜਿੱਥੇ ਰੇਡਾਂ ਪੈਂਦੀਆਂ ਧਰਤੀ ਵਿੱਚ ਪੈਂਦੇ ਸ਼ੇਕ ਨੰਗੇ ਪਿੰਡੇ ਚਮਕਦੇ ਦੁਨੀਆ ਰਹੀ ਹੈ ਵੇਖ ਮੈਚ ਅਖਰੋਣੇ ਜਿੱਤਣਾ ਜਿਹਦੇ ਚਿੱਤ ਲਿਖੀ ਵਿੱਚ ਲੇਖ ਆ ਉਹ ਨੰਬਰ ਰੇਡਰ ਦਾ ਨੰਬਰ ਸੁਨੀਲ ਦਾ ਸਾਡੇ ਵਾਲਾ ਵੇਖ ਗਾ ਕੌਣ ਆ ਗਿਆ ਲਓ ਖੇਡ ਮੈਦਾਨ ਦੇ ਵਿੱਚ ਕਾਇਟ ਸੁਨੀਲ ਦੇ ਖਾਤੇ ਅਗਲੀ ਰੇਡ ਸ਼ੀਰਾ ਫਿਰ ਆ ਗਿਆ ਮੇਰੇ ਵੀਰੋ ਚੱਕ ਅਲੀ ਸ਼ੇਰ ਦੀ ਧਰਤੀ ਦਾ ਸ਼ੀਰਾ ਫਿਰ ਕਬੱਡੀ ਪਾਉਣ ਦੇ ਲਈ ਵੱਧਦਾ ਹੋਇਆ ਸਰਪੰਚ ਸਾਹਿਬ ਮੜਾ ਇਹ ਪੁੱਛ ਲੋ ਸਰਪੰਚ ਸਾਹਿਬ ਮੜਾ ਇਹ ਪੁੱਛ ਲੋ ਲਾਈਵ ਉਹ ਗੱਡੀ ਚ ਹੈ ਪਰ ਆਪਾਂ ਬੋਲਦਗੇ ਤਾਂ ਚੰਗੀ ਗੱਲ ਹੈ ਪਰ ਖੇਡ ਮੈਦਾਨ ਦੇ ਵਿੱਚ ਚੱਕ ਅਲੀ ਸ਼ੇਰ ਵਾਲਾ ਪਰ ਇੱਕ ਕੰਨੇ ਦੇ ਉੱਪਰ ਕਹਿੰਦੇ ਵੀ ਨੌਜਾਨ ਆ ਖੇਡ ਮੈਦਾਨ ਦੇ ਵਿੱਚ ਤਕੜਾ ਜੱਫੀ ਮੇਰੇ ਵੀਰੋ ਲਾਉਂਦਾ ਹੋਇਆ ਜੱਫਾ ਇੱਕ ਪਾਸੇ ਸ਼ੀਰਾ ਤੇ ਦੂਸਰੇ ਪਾਸੇ ਜਾਫੀ ਦੀ ਪੂਰੀ ਕੋਸ਼ਿਸ਼ ਪਰ ਪੁਆਇੰਟ ਧਾਵੀ ਦੇ ਖਾਤੇ ਪੁਆਇੰਟ ਮੇਰੇ ਵੀਰੋ ਕੀ ਗੱਲ ਠੀਕ ਹੈ ਨਾ ਜੀ ਨਾ ਸਹੀ ਹੈ ਲੋ ਕਬੱਡੀ ਫੇਰ ਪੈਂਦੀ ਹੈ ਮਿਲਕੀ ਸਿੰਘ ਮੇਰੇ ਵੀਰੋ ਲੋਹੇ ਵਰਗੇ ਪੱਟਾ ਉੱਤੇ ਬਾਹਰ ਨਪੋਲੀ ਥਾਪੀ ਇੱਕ ਪਾਸੇ ਨੇ ਰੇਡਰ ਸੁੱਜਣੋਂ ਦੂਜੇ ਪਾਸੇ ਜਾਫੀ ਪੇਚੇ ਪੈਗੇ ਨਾਲ ਬਗਾਨੇ ਪਤਾ ਲੱਗ ਜੂ ਵਿਚ ਮਦਾਨੇ ਯਾਰ ਖਰਾਕਾਂ ਖਾਧੀਆਂ ਦੇ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ ਸਹੀ ਜਜਮੈਂਟ ਆ ਵੀ ਰਿਹਾ ਔ ਕੇਖ ਨੌਜਾਨ ਨੇ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਮੋਟਰਸਾਈਕਲ ਤੇ ਕੌਣ ਬਹਿ ਗਿਆ ਰਾਜੂ ਪਾਉ ਬਹਿ ਗਿਆ ਮੋਟਰਸਾਈਕਲ ਤੇ ਕੌਣ ਬਹਿ ਗਿਆ ਰਾਜੂ ਪਾਉ ਹਜੇ ਨੇੜੇ ਹੀ ਹੋਇਆ ਲੱਖੀ ਹਜੇ ਨੇੜੇ ਹੀ ਹੋਇਆ ਹਜੇ ਤੇ ਬਹਿ ਗਿਆ ਹੁਣ ਇਹਨੂੰ ਲਾਉ ਕਿਹੜਾ ਇਹ ਦੇਖ ਕੇ ਰਾਂ ਇਹ ਦੇਖ ਕੇ ਹਜੇ ਤਾਂ ਤੀਰ ਕਮਾਨ ਵਿੱਚ ਹੈ ਕੁਝ ਵੀ ਹੋ ਸਕਦਾ ਹੈ ਹਜੇ ਤਾਂ ਬੋਲ ਜਵਾਨ ਵਿੱਚ ਹੈ ਕੁਝ ਵੀ ਹੋ ਸਕਦਾ ਹੈ ਹਜੇ ਤਾਂ ਯਾਰ ਮੈਦਾਨ ਵਿੱਚ ਹੈ ਓਏ ਕੁਝ ਵੀ ਹੋ ਸਕਦਾ ਸਵਾਰਿਆਂ ਵਰਗਾ ਆ ਜਾਂਦਾ ਮੋਟਰਸਾਈਕਲ ਤੋਂ ਲਾ ਲੈਂਦਾ ਗੀਹਰੀ ਓਹ ਦੇਖ ਲੈ ਬੈਠਾ ਕਹਿੰਦੇ ਨੋਇਸ਼ ਇੱਕ ਹਜ਼ਾਰ ਦਾ ਦੋਨੇ ਪਾਸੇ 1000 ਦਾ ਜਫਾ ਮੇਰੇ ਵੀਰੋ ਪਰ ਇਧਰਲੇ ਪਾਸੇ ਸੁਨੀਲ ਦੀ ਰੇਡ ਪਰ ਬਾਊ ਮੇਰੇ ਵੀਰੋ ਪਰ ਪੁਆਇੰਟ ਤਨਤਾਨ ਸਿੰਘ ਦੀ ਧਰਤੀ ਦਾ ਆ ਨੋਜਨ ਜਿਹਨੇ ਪਹਿਲੋ ਤਿੰਨ ਕਬੱਡੀਆਂ ਲਗਾਤਾਰ ਪੁਆਇੰਟ ਹਾਸਲ ਕੀਤੇ ਤੇ ਮੋਟਰਸਾਈਕਲ ਜਿੱਤਿਆ ਨੋਜਨ ਇਹਦੀਆਂ ਤਿੰਨ ਰੇਡਾਂ ਤੇ 5000 ਰੁਪਇਆ ਸ਼ੀਰੇ ਦੀਆਂ ਤਿੰਨ ਰੇਡਾਂ 5000 ਦੀਆਂ ਹੋਣਗੀਆਂ ਮੇਰੇ ਵੀਰੋ ਤਿੰਨ ਰੇਡਾਂ ਪਹਿਲੀ ਰੇਡ ਹੈ ਗੁਰਜੀਤ ਜੀ ਤੁਸੀਂ ਧਿਆਨ ਰੱਖਿਓ ਪਰ ਖੇਡ ਮੈਦਾਨ ਦੇ ਵਿੱਚ ਲੋ ਸ਼ੀਰਾ ਮੇਰੇ ਵੀਰੋ ਪਰ ਦੂਸਰੇ ਪਾਸੇ ਜਾਫੀ ਮੇਰੇ ਵੀਰ ਪੂਰੀ ਕੋਸ਼ਿਸ਼ ਕੋਸ਼ਿਸ਼ ਕਰਦਾ ਹੋਇਆ ਪਰ ਪਹਿਲੀ ਰੇਡ ਤੇ ਸਫਲ ਹੈ ਪਹਿਲੀ ਪਹਿਲੀ ਕਬੱਡੀ ਜਿਹੜੀ 5000 ਦੀ ਸਕਸੈਸਫੁਲ ਪੈ ਗਈ ਹੈ ਆ ਵੀ ਮਲਕੀਤ ਤਾਂ ਵੀ ਕਬੱਡੀ ਸੋਹਣਿਆ ਵੀਰਾ ਹੈ ਕੁਝ ਛੇਕਵੇ ਕੁਝ ੜੀਆਂ ਜ਼ਿੰਦਗੀ ਤੋਂ ਆਸਾਂ ਬੜੀਆਂ ਮੁਰੇ ਹੋ ਕੇ ਦੇਖ ਪਾਰਸਾ ਸਾਹਮਣੇ ਕਾਮਯਾਬੀਆਂ ਖੜੀਆਂ ਕਾਮਯਾਬੀ ਕਿਨੂੰ ਮਿਲਦੀ ਹੈ ਇੱਕ ਪਾਸੇ ਕਬੱਡੀ ਦਾ ਨਾਦ ਗੇਰਾ ਚਾਂਗੇ ਵਾਲਾ ਚਾਂਗੇ ਵਾਲਾ ਚਾਂਗੇ ਵਾਲਾ ਲੈ ਗਿਆ ਚੱਕ ਕੇ ਪਲੇ ਤੋਂ ਲੈ ਗਿਆ ਚੱਕ ਕੇ ਪਲੇ ਤੋਂ ਤੇ ਨਾਲ ਵਹਿ ਗਿਆ ਰਾਜੂ ਪਾਉ ਦੇ ਨਾਲ ਵਹਿ ਗਿਆ ਰਾਜੂ ਪਾਉ ਦੇ ਉਹ ਦੇਖਾ ਆਸ਼ੀਰਵਾਦ ਰਾਜੂ ਫੜੀ ਮਾਇਆ ਤੇ ਗੱਫੇ ਰਾਜੂ ਫੜੀ ਮਾਇਆ ਤੇ ਗੱਫੇ ਕਬੱਡੀ ਘੋੜੇ ਦੀ ਕਰਦੇ ਕਰਾ ਜਿਕਰ ਗੋਰੀ ਆਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਘੋੜਾ ਆ ਗਿਆ ਉਧਰ ਲਾਈਵ ਸਪੋਰਟਸ ਕਬੱਡੀ ਵਾਲੇ ਸਾਡੇ ਢਿੱਲੋ ਸਾਹਿਬ ਉਹ ਕਹਿੰਦੇ ਸਾਡੀ ਇੱਛਾ ਸੀ ਐਕਸੀ ਮਹਾਂਪੁਰਸ਼ਾਂ ਦਾ ਟੂਰਨਾਮੈਂਟ ਲਾਈਵ ਕਰੀਏ ਤੇ ਉਹਨਾਂ ਦੀ ਇੱਛਾ ਵੀ ਪੂਰੀ ਹੋਈ ਹੈ ਤੇ ਸਾਡੇ ਸਰਪੰਚ ਸਾਹਿਬ ਜਾਣਕਾਰੀ ਦੇ ਰਹੇ ਆ ਨਾਲ ਦੀਪ ਬਾਈ ਜਾਣਕਾਰੀ ਦੇ ਰਿਹਾ ਢਿੱਲੋ ਸਾਹਿਬ ਜਾਣਕਾਰੀ ਦੇ ਰਹੇ ਨੇ ਕਿ ਅੱਜ ਦਾ ਟੂਰਨਾਮੈਂਟ ਸਵੇਰ ਤੋਂ ਲੈ ਕੇ ਹੁਣ ਤੱਕ ਇਕੱਠੋ ਘਟ ਲੱਖੀ ਬਾਈ ਸਾਡੇ 4 ਲੱਖ ਬੰਦੇ ਨੇ ਲਾਈਵ ਦੇਖਿਆ ਇਹ ਵੱਡੀ ਪ੍ਰਾਪਤੀ ਹੈ ਇਹ ਵੱਡੀ ਦੇਨ ਹੈ ਅੱਜ ਦਾ ਮੇਲਾ 4.5 ਲੱਖ ਹੁਣ ਤੱਕ ਦੇਖਿਆ ਗਿਆ ਹੁਣ ਤੱਕ ਦੇਖਿਆ ਗਿਆ ਪਹਿਲਾਂ ਪੱਖੀ ਕਲਾਂ ਕਹਿੰਦੇ ਓਵਰ ਆਲ ਵਿਊ ਸੀਗੇ ਜਿਹੜੇ ਉਹ 4.5 ਲੱਖ ਸੀਗਾ ਅੱਜ ਕਹਿੰਦੇ ਮਹਾਂਪੁਰਸ਼ਾਂ ਦੇ ਮੇਲੇ ਤੇ 4.5 ਲੱਖ 20 ਆ ਜਿਹੜਾ ਉਹ ਕਬੱਡੀ ਸਪੋਰਟਸ ਲਾਈਵ ਨੂੰ ਆ ਚੁੱਕੇ ਆ ਮੇਰੇ ਵੀਰੋ ਲਓ ਸ਼ੀਰੇ ਦੀ ਦੂਜੀ ਰੇਡ 5000 ਦੀ ਖੇਡ ਮੈਦਾਨ ਦੇ ਵਿੱਚ ਗੋਰੀ ਪੈ ਗਈ ਹੈ ਹਾਂ ਸ਼ੀਰਾ ਤੇ ਦੂਸਰੇ ਪਾਸੇ ਰੈਂਬੋ ਕਬੱਡੀ ਦਾ ਰੈਂਬੋ ਕਬੱਡੀ ਦਾ ਯੱਗੂ ਹਕਮ ਵਾਲੀ ਆ ਮੇਰੇ ਵੀਰੋ ਚਫਾ ਨਹੀਂ ਲਾ ਸਕਿਆ ਚੱਲ ਵੀ ਚੋਪਰਾ ਪਾ ਰੇਡ ਲਓ ਖੇਡ ਮੈਦਾਨ ਦੇ ਵਿੱਚ ਸੁਸ਼ੀਲ ਕਬੱਡੀ ਪਾਉਣ ਦੇ ਲਈ ਫਿਰ ਅੱਗੇ ਵੱਲ ਨੂੰ ਵੱਧਾ ਹੋਇਆ ਇੱਕ ਕੰਨੇ ਦੇ ਉੱਪਰ ਕਬੱਡੀ ਦਾ ਨਾਟ 11 ਪਾਉ ਹੋਣੀ ਲੱਗੇ ਹੋਇਆ ਮੇਰੇ ਵੀਰੋ ਪਰ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਹਲਕਾ ਜਿਹਾ ਟੱਚ ਇਹ ਹੈ ਮੋਟਰਸਾਈਕਲ ਦਾ ਜੇਤੂ ਖਿਡਾਰੀ ਇਹ ਹੈ ਮੋਟਰਸਾਈਕਲ ਦਾ ਜੇਤੂ ਖਿਡਾਰੀ ਇਹਨੂੰ ਰਕਣਾ ਇਹਨੂੰ ਡੱਕਣਾ ਆ ਤੀਜੀ ਕਬੱਡੀ ਆ ਗਈ ਆ ਬਾਬਾ ਜੀ ਮਹਾਂਪੁਰਸ਼ ਉਹ ਤੀਜੀ ਕਬੱਡੀ 5000 ਪਰ ਮੈਨੂੰ ਲੱਗਦਾ ਜਾਫੀ ਦਾ ਨਾਂ ਪੁੱਛੀ ਨੇੜੇ ਹੋ ਕੇ ਗੋਰੀ ਕੀ ਹੈ ਜਿਨੇ 5000 ਨੂੰ ਹੱਥ ਪਾ ਲਿਆ ਨੌਯਾਨਾ ਨਾਲੇ ਮੋਟਰਸਾਈਕਲ ਤੇ ਬਰਾਬਰ ਬਹਿ ਗਿਆ ਨਾਲੇ ਮੋਟਰਸਾਈਕਲ ਤੇ ਓਏ ਬਰਾਬਰ ਬਹਿ ਗਿਆ ਤੇ ਨੰਬਰ ਕਹਿੰਦੇ ਜਾਫੀ ਦੇ ਲਈ ਜੁੜ ਗਿਆ ਇਹ ਕੌਣ ਹੈ ਇਹ ਛੋਟਾ ਦੀਪਕ ਹੈ ਇੱਕ ਵੱਡਾ ਦੀਪਕ ਹੈ ਇਹ ਛੋਟਾ ਦੀਪਕ ਹੈ ਜਿਹੜਾ ਮੋਟਰਸਾਈਕਲ ਦੇ ਹੋ ਨਾਲ ਨਾਲ ਤੁਰ ਪਿਆ ਬਰਾਬਰ ਬੈਠਣ ਵਾਲੀ ਗੱਲ ਹੈ ਇਹ ਛੋਟਾ ਦੀਪਕ ਹੈ ਪਰ ਖੇਡ ਮੈਦਾਨ ਦੇ ਵਿੱਚ ਮਲਕੀਤ ਤੇ ਦੂਸਰੇ ਪਾਸੇ ਕਬੱਡੀ ਦਾ ਨਾਟ 11 ਆਹ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਉੱਚੇ ਲੰਮੇ ਕੱਦ ਵਾਲਾ ਸਿੰਘ ਜੀ ਕਿੰਗ ਤੇ ਦੂਸਰੇ ਪਾਸੇ ਮਲਕੀਤ ਤੇ ਨਾਟ 11 ਗੁਰਵਿੰਦਰ ਢਾਂਗੇ ਵਾਲਾ ਪਰ ਪੁਆਇੰਟ ਮਲਕੀਤ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਕੋਈ ਚੁੱਪ ਜੇ ਕਾਨੂੰ ਬੈਠੇ ਇੱਕ ਵਾਰੀ ਤਾੜੀਆਂ ਦਾ ਮਾਰੋ ਹਾਕਮ ਆ ਲ ਗਿਆ ਜਫਾ ਵੇਖਣਾ ਚਾਹੁੰਦੇ ਆ ਲੋਕੇ ਦੀ ਰੇਟ ਤੇ ਲੱਗ ਗਿਆ 1000 ਰੁਪਇਆ ਘੋੜੇ ਦੀ ਕਬੱਡੀ 1000 ਦੀ ਘੋੜੇ ਦੀ ਕਬੱਡੀ 1000 ਦੀ ਘੋੜੇ ਦੀ ਕਬੱਡੀ ਹਾਕਮ ਆ ਲ ਗਿਆ ਜਗੂ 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 ਰੈਂਬੋ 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 ਜਗੂ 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 ਓਏ ਹੁਣ ਕੀ ਖੈਰ ਆ ਫਿਰ ਇਹ ਆ ਚਾਰ ਬੰਦੇ ਮੋਟਰਸਾਈਕਲ ਤੇ ਬਹਿ ਗਏ ਚਾਰ ਬੰਦੇ ਕੋਰੀ ਤੇ ਬੈ ਕੇ ਕਿਹੜਾ ਕਿਹੜੇ ਨੂੰ ਲਾਉਂਦਾ ਤੇ ਕਿਹੜਾ ਮੋਟਰਸਾਈਕਲ ਆਪਦੇ ਪਿੰਡ ਦੇ ਰਾਹ ਪਾਉਂਦਾ ਹੈ ਇਸ ਸਮੇਂ ਦੀ ਗੱਲ ਪਰ ਇਧਰਲੇ ਪਾਸੇ ਮੇਰੇ ਵੀਰੋ ਐ ਨੌਜਵਾਨ ਪੁਆਇੰਟ ਆਪਣੇ ਖਾਤੇ ਦੇ ਵਿੱਚ ਜੋੜਦਾ ਹਿਆ ਤਾ ਵੀ ਅਗਲੀ ਰੇਡ ਸ਼ੀਰਾ ਮੇਰੇ ਵੀਰੋ ਚੱਕ ਅਲੀ ਸ਼ੇਰ ਦੀ ਧਰਤੀ ਦਾ ਬਾਟ ਸਰਪੈਂਚ ਸਾਹਿਬ ਉਚਿਤ ਤੌਰ ਤੇ ਦਮੜੀ ਖੇਤ ਜੀਵਨ ਸਿੰਘ ਵਾਲ ਤੋਂ ਪੁੱਜਿਆ ਪੂਰੀ ਮਿੱਤਰ ਮੰਡਲੀ ਆਈ ਆ ਧੰਨਵਾਦ ਕਰਦੇ ਮਨਤਾਰ ਹੁਣਾਂ ਦਾ ਪਰ ਇਧਰਲੇ ਪਾਸੇ ਸ਼ੀਰੇ ਦੀ ਰੇਡ ਪਰ ਦੂਸਰੇ ਪਾਸੇ ਵੱਡਾ ਦੀਪਕ ਕੋਸ਼ਿਸ਼ ਕਰਦਾ ਪਰ ਪੁਆਇੰਟ ਤਾਵੀ ਦੇ ਖਾਤੇ ਪੁਆਇੰਟ ਨਾਜਣ ਦੇ ਖਾਤੇ ਲੱਖੀ ਆ ਚੱਕ ਮਿਕ ਸੁਨੀਲ ਆ ਗਿਆ ਮੇਰੇ ਵੀਰੋ ਪਹਿਲਾ ਵੀ ਮੋਟਰਸਾਈਕਲ ਜਿੱਤੇ ਆ ਤਿੰਨ ਕਬੱਡੀਆਂ ਲਗਾਤਾਰ ਮੇਰੇ ਵੀਰੋ ਚੰਗੀਆਂ ਪਾ ਕੇ ਹੁਣ ਵੇਖਦੇ ਆ ਧੰਤਾਨ ਸਾਹਿਬ ਵਾਲੇ ਦੀ ਪਾਈ ਫੀ ਰੇਡ ਆ ਚਾਰ ਜਾਫੀ ਰਾਜੂ ਵੀਰਾ ਸੋਨੀ ਤੇ ਕਹਿੰਦੇ ਗੁਰਵਿੰਦਰ ਆ ਟੱਚ ਦੇ ਨੰਬਰ ਰੇਡਰ ਦੇ ਲਈ ਜੁੜਿਆ ਲੈ ਵੀ ਕਿਰਾ ਬਚਾਲੋ ਪੈਰ ਬਚਾਲੋ ਟੱਚ ਤੇ ਫਾਈਨਲ ਚੱਲ ਰਿਹਾ ਕੋਈ ਕਹਿੰਦਾ ਘਾਂਗਾ ਜਿੱਤੂ ਕੋਈ ਕਹਿੰਦਾ ਧੰਤਾਨ ਸਾਹਿਬ ਜਿੱਤੂ ਸ਼ੱਕ ਤੇ ਰਹਿਣੀ ਆ ਮੇਲਾ ਮਹਾਪੁਰਸ਼ਾਂ ਦੇ ਦਰ ਦਾ ਧੱਕ ਤੇ ਪੈਣੀ ਆ ਮੇਲਾ ਮਹਾਪੁਰਸ਼ਾਂ ਦੇ ਦਰ ਦਾ ਧੱਕ ਤੇ ਪੈਣੀ ਆ ਪਲੇਅਰਾਂ ਨੂੰ ਬੇਨਦਿਆ ਥੋੜਾ ਥੋੜੇ ਪਿੱਛੇ हटਜੋ ਲੱਖੀ ਥੋੜਾ ਥੋੜੇ ਪਿੱਛੇ ਕਰਦੇ ਕਈ ਵਾਰੀ ਕੋਈ ਚੱਕਰ ਨਾ ਭਲੇਖਾ ਨਾ ਲੱਗ ਜੇ ਥੋੜਾ ਥੋੜੇ ਪਿੱਛੇ ਨੂੰ ਹੋਜੋ ਯਾਰ ਆ ਪਾਣੀ ਹੋਲੀ ਥੋੜਾ ਥੋੜਾ ਪਿੱਛੇ ਥੋੜਾ ਥੋੜਾ ਹੋ ਜਿਏ ਪਿੱਛੇ ਕਰਾਂ ਆਮ ਨੰਬਰਾਂ ਵਾਲੇ ਵੀਰ ਆ ਸਾਡੇ ਇਹਨਾਂ ਦਾ ਧੰਵਾਦ ਆ ਸਾਰੇ ਭਰਾਵਾਂ ਦਾ ਮੈਚ ਵੀ ਫਸਿਆ ਪਿਆ ਜੋਰ ਵੀ ਲੱਗਿਆ ਪਿਆ ਨੰਬਰ ਵੀ ਬਰਾਬਰ ਦੀ ਤੇ ਚੱਲ ਰਿਹਾ ਬੜਾ ਥੋੜਾ ਫਰਕ ਆ 19 21 ਦਾ ਫਰਕ ਆ ਗੋਰੀ ਜੀ 19 21 ਦਾ ਫਰਕ ਆ ਵਾਹ 19 21 ਦਾ ਫਰਕ ਜਨਨ ਕੀ ਕਹਿ ਸਕਦੇ ਫਰਕ ਥੋੜਾ ਹੀ ਹੈ ਆਹ ਮੁੰਡੇ ਦੀਆਂ ਤਿੰਨ ਰੇਡਾਂ ਤੇ ਮੋਟਰਸਾਈਕਲ ਲੱਗ ਗਿਆ। ਆਹ ਸ਼ੀਰੇ ਦੀਆਂ ਤਿੰਨ ਰੇਡਾਂ ਤੇ ਮੋਟਰਸਾਈਕਲ ਹਕਮ ਵਾਲੀਏ ਜੱਗੂ ਨੇ ਨਮਸ਼ਕਾਰ ਦਰਬਾਰ ਵਾਲੀ ਕੀਤੀ ਪਰ ਹੁਣ ਸਮਾਂ ਦੱਸੇਗਾ ਵੀ ਤਿੰਨ ਰੇਡਾਂ ਇਸ ਨੌਜਣ ਦੀਆਂ ਮੋਟਰਸਾਈਕਲ ਵਾਲੀਆਂ ਤੇ ਪਹਿਲੀ ਰੇਡ ਸ਼ੀਰਾ ਚੱਕ ਅਲੀ ਸ਼ੇਰ ਵਾਲਾ ਪੁਆਇੰਟ ਤੇ ਖਾਤਰ ਨੂੰ ਵੀ ਜੋੜਦਾ ਹੋਇਆ। ਅੱਜ ਤੇ ਕਹਿੰਦੇ ਬੈਸਟ ਵਾਲੀਆਂ ਵੀ ਪਾਉਂਦਾ। ਅੱਜ ਤੇ ਕਹਿੰਦੇ ਮੋਟਰਸਾਈਕਲ ਲੱਗਿਆਣੀਆਂ ਵੀ ਪਾਉਂਦਾ। ਕਮਾਲ ਹੋਈ ਪਈ ਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਆਹ ਟੱਕਰ ਕਈ ਵਾਰੀ ਹੋਈ ਐ ਹੁਣ ਮਲਕੀਤ ਕਿੱਥੇ ਡਾਂਹ ਦਿੰਨਾ ਆ ਨੰਬਰ ਰੇਡਰ ਦੇ ਲਈ ਜੁੜ ਗਿਆ ਕੱਟ ਕਬੂਤਰ ਚੀਨੇ ਬਾਤਾ ਚਰ ਹਵਾ ਵਿੱਚ ਉਡ ਦੇਣਾ ਉਮਰ ਬਖਤ ਤੇ ਪਾਣੀ ਕਦੇ ਪੇਸ਼ਾ ਨੂੰ ਮੁੜ ਦੇਣਾ ਉਮਰ ਬਖਤ ਤੇ ਪਾਣੀ ਕਦੇ ਪੇਸ਼ਾ ਨੂੰ ਮੁੜ ਦੇਣਾ ਇਹ ਗੱਲ ਸੱਚੀ ਆ ਲੱਖੀ ਬਾਈ ਕਿ ਗੱਲ ਸੱਚੀ ਸੱਚਿਆਂ ਦੀ हर के थोड़ा, खर्च थोड़ा दान पुन लाइए बे शुकरे ना हो मार ना करिए रोटी हक दाइए जी भावे बूट पालशा अच्छा करिए छोटे छोटे दीपक द ਆ ਮੁੰਡਾ ਚੜ ਗਿਆ ਮੋਟਰਸਾਈਕਲ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮੇਰੇ ਵੀਰੋ ਕੱਲਾ ਵਹਿ ਗਿਆ ਮੋਟਰਸਾਈਕਲ ਤੇ ਕਹਿੰਦਾ ਤਾਇਆ ਰਾਂਝਾ ਜੀ ਦੀ ਵਰਸੀ ਤੋਂ ਮੋਟਰਸਾਈਕਲ ਜਿੱਤ ਕੇ ਛੋਟਾ ਦੀਪਕ ਲੈ ਕੇ ਜਾਊ ਆ ਸੁਨੀਲ ਆ ਗਿਆ ਆ ਸੁਨੀਲ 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 ਜੀ ਰੇਡ ਪਰ ਦੂਸਰੇ ਪਾਸੇ ਆਹ ਪੁਆਇੰਟ ਧਾਵੀ ਦੇਖਾਤੇ ਥੋੜਾ ਜਿਹਾ ਬਚ ਕੇ ਥੋੜਾ ਜਿਹਾ ਥੋੜਾ ਜਿਹਾ ਥੋੜਾ ਜਿਹਾ ਹੋ ਗਿਆ ਮੁੰਡਿਆ ਲੇਟ ਮੁੰਡਿਆ ਵੇ ਗੱਡੀ ਹੁਣੀ ਤੁਰੀ ਐ ਦੂਜੀ ਰੇਡ ਆ ਗਈ ਐ ਮੋਟਰਸਾਈਕਲ ਦੀ ਦੂਜੀ ਰੇਡ ਹੱਕ ਮਾਲੀਆਂ ਜੱਗੂ ਹੱਕ ਮਾਲੀਆਂ ਜੱਗੂ ਹੱਕ ਮਾਲੀਆਂ ਜੱਗੂ ਬਣੂ ਮੋਟਰਸਾਈਕਲ ਦਾ ਜੇਤੂ ਕਿ ਨਹੀਂ ਬਣੂ ਮੋਟਰਸਾਈਕਲ ਰਵਾਰ ਸਾਹਿਬ ਵੱਲੋਂ ਕੀਤੀ ਉਹ ਹੱਕ ਮਾਰ ਗਿਆ ਮੋਟਰਸਾਈਕਲ ਜਿੱਤ ਗਿਆ ਕਹਿੰਦਾ ਚਾਫੀ ਲਖੀ ਪਹਿਲਾ ਚਾਫੀ ਓਏ ਕੌਣ ਜਿੱਤ ਗਿਆ ਹੱਕ ਮਾਲੀਆ ਜੱਗੂ ਲੋਕੀ ਕਹਿੰਦੇ ਰੈਂਬੋ ਜਿੱਤ ਗਿਆ ਰੈਂਬੋ ਰੈਂਬੋ ਭਾਈ ਇੱਕ ਗੱਲ ਦੱਸਿਓ ਨਜ਼ਾਰਾ ਆਉਂਦਾ ਮੈਚ ਦਾ ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ ਫਿਰ ਉਹ ਦਬੜੀ ਖਾਨੇ ਵਾਲੇ ਸੁੱਤੇ ਪਏ ਤਾੜੀ ਠੋਕੇ ਆ ਰਿਹਾ ਹੈ ਵਾਹ ਚੱਲ ਵੀ ਨਾਨਾ ਨੰਦੇ ਲਕੋੜਾ ਫਿਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਨੂੰ ਵੱਧਦਾ ਹੋਇਆ ਕਿੱਕ ਅੱਗੇ ਨਾਲ ਕੋੜਾ ਤੇ ਘੋੜੇ ਵਾਂਗੂ ਭੱਜਦਾ ਰੱਜ ਕੇ ਸਨੱਖਾ ਯਾਰੋ ਆਹ ਮੁੰਡਾ ਬੜਾ ਫੱਬਦਾ ਪਰ ਰੈਂਬੋ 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 ਹਰਖਿਆ ਫਿਰਦਾ ਹਰਖਿਆ ਫਿਰਦਾ ਹਰਖਿਆ ਫਿਰਦਾ ਕਿ ਜਿਹੜੇ ਪਾਣੀ ਵਿੱਚ ਲੋਕ ਲਾਉਂਦੇ ਤਾਰੀਆਂ ਉਹ ਪਾਣੀ ਸਾਡੇ ਪੀਤੇ ਹੋਇਆ ਕੱਢ ਮੇ ਰਿਕਾਰਡ ਪੈਦਾ ਤੇ ਬਰਾਬਰ ਬਹਿ ਗਿਆ ਮੋਟਰਸਾਈਕਲ ਤੇ ਕਹਿੰਦਾ ਬੈਸਟ ਵਾਲਾ ਵੀ ਜਿੱਤ ਕੇ ਲੈ ਕੇ ਜਾਓ ਬੱਲੇ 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 ਆ ਪਹੁੰਚ ਗਿਆ ਨੌਯਾਨ ਵੇ ਗੁਰੂ ਮੇਰ ਕਰੀ 파 ਵੀ ਕਬੱਡੀ ਸ਼ੀਰ ਚੱਲ ਵੀ 파 ਵੀ ਕਬੱਡੀ ਸ਼ੀਰ ਕੋਈ ਗੱਲ ਨਹੀਂ ਸੈਟ ਹੈ ਵੀ ਨੌਯਾਨ ਠੀਕ ਹੈ ਜਬਰੂ ਠੀਕ ਹੈ ਇੱਕ ਵਾਰੀ ਤਾੜੀ ਮਾਰ ਕੇ ਹੱਲਾ ਸ਼ੇਰੀ ਦੇ ਦਿਓ ਮੇਰੇ ਵੀਰੋ ਮੁੰਡਾ ਠੀਕ ਹੈ ਸ਼ੀਰਾ ਕਬੱਡੀ ਪਾਉਂਦਾ ਕੋਰੀ ਓ ਸ਼ੀਰਾ ਸ਼ੀਰਾ ਚੱਕ ਅਲੀ ਸ਼ੇਰ ਦੀ ਧਰਤੀ ਦਾ ਐਂਡ ਸ਼ੀਰਾ ਕਬੱਡੀ ਸੁਰਜੀਤ ਹਣੀ ਪੂਰੇ ਖੁਸ਼ ਹੈ ਸਵੇਰ ਤੋਂ ਟਿਕ ਟਿਕੀ ਲਾਈ ਬੈਠੇ ਆ ਉਧਰ ਲੰਗਰ ਵਾਲੇ ਵੀਰਾਂ ਦਾ ਧੰਨਵਾਦ ਹੈ ਸਾਡੇ ਮੇਰੇ ਵੀਰੋ ਮੰਗੂ ਪ੍ਰਧਾਨ ਹਣੀ ਸੁਖਦੇਵ ਪ੍ਰਧਾਨ ਹਣੀ ਦਾ ਧੰਨਵਾਦ ਹੈ ਵਾਹ ਦੀਪਕ ਦਾ ਜਫਾ ਸ਼ਿਰੇ ਕੀ ਹੋ ਗਿਆ ਜੀ ਸਮਾਪਤ ਹੋ ਗਿਆ ਮੈਚ ਬੋਲੇ ਸੋਨਹਾਲ ਸੋ ਸ੍ਰੀ ਅਕਾਲ ਆਜੋ ਜੀ ਕਰਾਂ ਨੰਬਰ ਦੱਸਦੀ ਆਪਾਂ ਆਓ ਸ਼ਿਰਾ ਜੀ ਆਪਾਂ ਬੈਸਟ ਦੱਸ ਦਈਏ ਪਹਿਲਾਂ ਤਮਤਾਨ ਸਾਹ ਦੇ ਨੰਬਰਾਂ ਜਿਹੜੇ ਉਹ ਰਹਿ ਆ ਸਾਡੇ 20 12 ਨੰਬਰ ਘਾਂਗੇ ਦੇ ਫਾਸਟ ਤਮਤਾਨ ਸਾਹਿਬ ਸੈਕਿੰਡ टीम रही है मेरे रादे रादे दे दे। दे दे। बैट जाफी, जफे हाक है, जगू आज मेरे जाफी। ते रेडर, सुनील दस रेडर ते कोई जफा नहीं दस नॉन स्टॉप जितया लकी दस दो दस नंबर ਸਨੀਲ ਤਮਤਾਨ ਸਾਹਿਬ ਬੈਟ ਰੇਡਰ ਨਾਲ ਮਲਕੀਤ ਤਮਤਾਨ ਸਾਹਿਬ ਅੱਜ ਮਲਕੀਤ ਨੂੰ ਸਵੇਰ ਤੋਂ ਲੈ ਕੇ ਇੱਕ ਵੀ ਜਫਾ ਨਹੀਂ ਹੈਗਾ ਸੁਨੀਲ ਨੂੰ ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ ਸਾਰਾ ਦਿਨ ਨੌਨਸਟਾਪ